ਗੱਠਜੋੜ ਤਾਂ ਜੀ ਲੋਕਾਂ ਵਾਸਤੇ ਤਾਂ ਇਹ ਨੁਕਸਾਨਦਾਰ ਹੈ ਜੀ।
ਇਕੱਠੇ ਤਾਂ ਇਹ ਹੈ ਹੀ ਨਹੀਂ। ਪਹਿਲਾਂ ਤਾਂ ਤੁਸੀਂ ਕਾਂਗਰਸ ਦੇ ਵਿੱਚ ਵੀ ਦੇਖ ਲਓ ਵੀ ਪਾਰਟੀ ਗਰੁੱਪਬਾਜੀ ਹੋਈ ਹੈ ਜਿਹੜੀ, ਉਹਦਾ ਇਹਨਾਂ ਨੂੰ ਕਿੰਨਾ ਨੁਕਸਾਨ ਹੋਣਾ।
ਕਾਂਗਰਸ ਹੈ, ਇਹਨੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ, ਹਰਮੰਦਰ ਸਾਹਿਬ ਤੇ ਹਮਲਾ, ਅਠੱਤੀ ਗੁਰਦੁਆਰਿਆਂ ਤੇ ਹਮਲਾ ਕੀਤਾ, ਸਿੱਖ ਪੰਥ ਦਾ ਇਹਨਾਂ ਨੇ ਘਾਣ ਕੀਤਾ। ਇਹ ਪਾਰਟੀ ਨੂੰ ਅਸੀਂ ਚਾਹੁੰਦੇ ਹੀ ਨਹੀਂ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ, ਲੋਕ ਹਿੱਤੀ ਸਰਕਾਰ ਹੈ, ਗਰੀਬਾਂ ਦੇ ਹਿੱਤਾਂ ਦੀ ਸਰਕਾਰ ਹੈ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦਾ ਬਿਗਲ ਵੱਜਣ ਵਾਲਾ, ਪਰ ਉਸ ਤੋਂ ਪਹਿਲਾਂ ਜੇਕਰ ਸਿਆਸੀ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਸਿਆਸੀ ਪਾਰਟੀਆਂ ਭਾਰਤੀ ਜਨਤਾ ਪਾਰਟੀ ਦੇ ਵਿਰੋਧ ਦੇ ਵਿੱਚ ਇਕਜੁੱਟ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਜੇਕਰ Punjab ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਇਸ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਪੋਜੀਸ਼ਨ ਦੇ ਵਿੱਚ ਕਾਂਗਰਸ ਪਾਰਟੀ ਆ, ਪਰ ਦੱਸਿਆ ਜਾ ਰਿਹਾ ਕਿ ਬਹੁਤ ਜਲਦੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਇਕਜੁੱਟ ਹੋਣ ਜਾ ਰਹੀਆਂ ਨੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਨੇ ਜੋ ਇਕੱਠੇ ਹੋ ਕੇ ਲੜਨ ਦੇ ਜੋ ਪ੍ਰਯਾਸ ਲਗਾਏ ਜਾ ਰਹੇ ਨੇ। ਬੇਸ਼ੱਕ ਜੋ Punjab ਦੀ ਲੀਡਰਸ਼ਿਪ ਆ ਕਾਂਗਰਸ ਦੀ, ਉਹ ਕਹਿ ਰਹੇ ਨੇ ਕਿ ਅਸੀਂ ਇਕੱਠੇ ਹੋ ਕੇ ਨਹੀਂ ਲੜਾਂਗੇ, ਪਰ ਜੋ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਵਿੱਚ ਸਭ ਕੁਝ ਇਕਜੁੱਟ ਨਜ਼ਰ ਆਉਂਦਾ। ਇਸ ਵਿਸ਼ੇ ਤੇ ਅੱਜ ਸੰਗਰੂਰ ਵਾਸੀਆਂ ਦੇ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਕਿ ਜੇਕਰ Punjab ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਚੋਣਾਂ ਲੜਦੀਆਂ ਨੇ ਤਾਂ ਕਿਹਨੂੰ ਨੁਕਸਾਨ ਤੇ ਕਿਹਨੂੰ ਫਾਇਦਾ ਹੋ ਸਕਦਾ? ਕੀ ਨਾਮ ਹੈ ਸਰ?
ਮੇਰਾ ਨਾਮ ਕੌਸ਼ਲ ਸ਼ਰਮਾ ਹੈ ਜੀ।
ਸ਼ਰਮਾ ਜੀ, ਕਿਸ ਤਰ੍ਹਾਂ ਵੇਖਦੇ ਹੋ ਕਾਂਗਰਸ ਪਾਰਟੀ ਅਤੇ ਆਪ ਪਾਰਟੀ ਦਾ ਸਮਝੌਤਾ ਹੋਣ ਜਾ ਰਿਹਾ ਲੋਕ ਸਭਾ ਚੋਣਾਂ ਦੇ ਵਿੱਚ, ਇਕੱਠੇ ਹੋ ਕੇ ਚੋਣਾਂ ਲੜਨੇ, ਕਿਸ ਨੂੰ ਨੁਕਸਾਨ ਤੇ ਕਿਸ ਨੂੰ ਨਫਾ ਲੱਗਦਾ?
ਇਹਦੇ 'ਚ ਕਾਂਗਰਸ ਨੂੰ ਨੁਕਸਾਨ ਨੁਕਸਾਨ ਹੀ ਹੋਊਗਾ ਆਪ ਪਾਰਟੀ ਨਾਲ ਮਿਲ ਕੇ। ਕਿਉਂ ਹੁਣ ਅੱਜ Punjab ਦੇ ਵਿੱਚ ਜਿਹੜੇ ਹਾਲਾਤ ਖਰਾਬ ਹੋਏ ਪਏ ਨੇ, ਆਮ ਪਾਰਟੀ ਦੇ ਸਾਰੇ ਖਿਲਾਫ ਹੋਏ ਪਏ ਨੇ ਲੋਕ, ਅਤੇ ਕਾਂਗਰਸ ਨੂੰ ਫਾਇਦਾ ਨਹੀਂ ਹੋਣਾ ਜੇ ਇਹਨਾਂ ਨਾਲ ਅਲਾਇੰਸ ਕਰ ਲਿਆ ਇਹਨਾਂ ਨੇ।
ਫਾਇਦਾ ਕਿਸ ਨੂੰ ਲੱਗਦਾ?
ਫਾਇਦਾ ਤਾਂ ਦੋਨੋਂ, ਕਾਂਗਰਸ ਨੂੰ ਵੀ ਫਾਇਦਾ ਨਹੀਂ ਹੋਣਾ, ਉਹਨੂੰ ਨਹੀਂ ਫਾਇਦਾ ਹੋਣਾ, ਦੋਨਾਂ ਨੂੰ ਜੇ ਅਲਾਇੰਸ ਹੋ ਗਿਆ। ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ ਇਹਨਾਂ ਨੂੰ, ਉਹਦੇ ਕਰਕੇ ਆਪ ਪਾਰਟੀ ਕਰਕੇ, ਇਸ ਕਰਕੇ ਲੋਕ ਕਾਂਗਰਸ ਨੂੰ ਨਹੀਂ ਵੋਟਾਂ ਪਾਉਣ। ਜੇ ਕਾਂਗਰਸ ਇਕੱਲੀ ਖੜ੍ਹੀ ਹੁੰਦੀ ਹੈ ਫਿਰ ਕਾਂਗਰਸ ਵੋਟ ਉਹਨੂੰ ਪਾ ਸਕਦੇ ਲੋਕ।
ਜੀ, ਕੀ ਨਾਮ ਹੈ ਸਰ?
ਕੁਲਵੰਤ ਸਿੰਘ ਸੰਗਰੂਰ ਜੀ।
ਕੁਲਵੰਤ ਜੀ, ਕਿਸ ਤਰ੍ਹਾਂ ਵੇਖਦੇ ਹੋ ਸਰਕਾਰ ਆਮ ਆਦਮੀ ਪਾਰਟੀ ਦੀ, ਆਪੋਜੀਸ਼ਨ ਦੇ ਵਿੱਚ ਕਾਂਗਰਸ ਆ, ਜੋ ਇੱਕ ਦੂਜੇ ਨੂੰ ਲਗਾਤਾਰ ਭੰਡਦੇ ਹੋਏ ਦਿਖਾਈ ਦੇ ਰਹੇ ਨੇ, ਪਰ ਪ੍ਰਯਾਸ ਲਗਾਏ ਜਾ ਰਹੇ ਨੇ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਗੱਠਜੋੜ ਹੋਣਾ ਤੈਅ ਆ?
ਗੱਠਜੋੜ ਤਾਂ ਜੀ ਲੋਕਾਂ ਵਾਸਤੇ ਤਾਂ ਇਹ ਨੁਕਸਾਨਦਾਰ ਹੈ ਜੀ। ਲੋਕਾਂ ਨੂੰ ਇਹ ਪਰੇਸ਼ਾਨ ਕਰਨਗੇ। ਇਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਕੋਈ ਫਾਇਦਾ ਨਹੀਂ ਹੋਣਾ। ਕਾਏ ਅਕਾਲੀ ਦਲ ਤੋਂ ਸਿਵਾਏ ਫਾਇਦਾ ਅਕਾਲੀ ਦਲ ਨੂੰ ਹੋਣਾ ਹੈ। ਇਹ ਜੋ ਮਰਜ਼ੀ ਕਰੀ ਜਾਣ, ਉੱਪਰ ਹੋਣ ਥੱਲੇ ਹੋਣ, ਕਿਸੇ ਨੇ ਨਹੀਂ ਇਹਨਾਂ ਨੂੰ ਪੁੱਛਣਾ। ਅਕਾਲੀ ਦਲ ਸਿੱਧਾ ਫਾਇਦਾ ਉਠਾ ਕੇ ਲੈ ਕੇ ਜਾਊਗੀ।
ਕੁਲਵੰਤ ਜੀ, ਜੇਕਰ ਅੱਡ ਅੱਡ ਲੜਦੇ ਨੇ, ਕਾਂਗਰਸ ਅੱਡ ਲੜਦੀ ਆ, ਆਮ ਆਦਮੀ ਪਾਰਟੀ ਅੱਡ ਲੜਦੀ ਹੈ, ਤਾਂ ਫਿਰ ਕਿਸ ਨੂੰ ਲੱਗਦਾ?
ਫੇਰ ਤਾਂ ਇਹ ਲੱਗਦਾ ਜੀ ਕਾਂਗਰਸ ਜਿੱਤ ਸਕਦੀ ਹੈ, ਝਾੜੂ ਵਾਲਾ ਦਾ ਤਾਂ ਕੋਈ ਨਾਂ ਨਿਸ਼ਾਨ ਨਹੀਂ ਹੋਣਾ। ਇਹ ਆਪਦੀ ਹੁਮ ਹੁਮਾਗਰੀ ਕਰਕੇ ਇਹ ਕਹਿੰਦੇ ਨੇ ਵੀ ਅਸੀਂ ਉਹ ਜਿੱਤਾਂਗੇ, Punjab 'ਚ ਅਸੀਂ ਹਾਂ, ਵੀ ਹੋਰ ਕੋਈ ਪਾਰਟੀ ਨਹੀਂ ਹੈਗੀ। ਹੁਣ ਸਿੱਧੂ ਵੀ ਸਿੱਧਾ ਸਿੱਧਾ ਬੋਲ ਰਿਹਾ ਵੀ ਅਸੀਂ ਇਕੱਲੇ ਲੜਾਂਗੇ, ਪਰ ਇਹ ਜੁੰਡਲੇਬਾਜ਼ੀ 'ਚ ਮੈਨੂੰ ਤਾਂ ਨਹੀਂ ਲੱਗਦਾ ਕਿਸੇ ਪਾਰਟੀ ਨੂੰ ਕੋਈ ਫਾਇਦਾ ਹੋਊਗਾ।
ਬਿਲਕੁਲ ਕਿਸੇ ਨੂੰ ਫਾਇਦਾ ਹੁੰਦਾ ਨਜ਼ਰ ਨਹੀਂ ਆਉਂਦਾ ਜੇਕਰ ਇਕੱਠੇ ਹੋ ਕੇ ਚੋਣਾਂ ਲੜਦੇ ਨੇ। ਵਿਕਰ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਮਹਿਕਮਿਆਂ ਦੇ ਵਿੱਚ ਵੀ ਕੰਮ ਕੀਤਾ, ਕਈ ਸਰਕਾਰਾਂ ਹੰਢਾਈਆਂ ਨੇ ਤੁਸੀਂ ਦਫ਼ਤਰੀ ਕੰਮ ਦੇ ਤਹਿਤ, ਕੀ ਲੱਗਦਾ, ਦੱਸਿਆ ਜਾ ਰਿਹਾ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਜੇਕਰ Punjab ਦੇ ਵਿੱਚ ਇਕੱਠੇ ਹੋ ਕੇ ਚੋਣਾਂ ਲੜਦੀਆਂ ਨੇ ਤਾਂ ਤੁਹਾਡਾ ਆਮ ਜਨਤਾ ਦਾ ਮੂਡ ਕੀ ਹੋਣ ਵਾਲਾ?
ਹਾਂਜੀ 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 ਹਾਂ, ਮੈਂ Bikar Singh C ਵੀ ਆਲ ਪੈਨਸ਼ਨ ਵੈਲਫੇਅਰ ਦਾ ਜਨਰਲ ਸੈਕਟਰੀ। ਅ, ਸਿੱਧੂ ਸਾਹਿਬ, ਗੱਲ ਇਹ ਆ ਵੀ ਜਿਹੜੇ ਇਹ ਆਪਸ ਦੋਨੇ ਪਾਰਟੀਆਂ ਨੇ ਰਿਲਾਇੰਸ ਕਰ ਰਹੀਆਂ ਨੇ, ਇਹਨਾਂ ਦਾ ਜਿਹੜਾ ਅ, ਸਾਡੇ ਲੋਕਾਂ ਨੂੰ ਅ, ਕੋਈ ਇਹਦਾ ਬੈਨੀਫਿਟ ਨਹੀਂ। ਇਹ ਸਾਡੇ ਲੋਕ ਤਾਂ ਜੇ ਇਹ ਇਕੱਠੇ ਹੋ ਗਏ ਤਾਂ ਜਿਹੜੇ ਸਤਾਏ ਹੋਏ ਨੇ ਦੋਨੇ ਪਾਰਟੀਆਂ ਦੇ, ਇਹ ਅਕਾਲੀ ਦਲ ਕਨ ਵੀ ਜਾ ਸਕਦੇ ਨੇ, ਕਿਉਂ ਉਹਦੇ ਦੋਨੇ ਹੀ ਚੋਰ ਪਾਰਟੀਆਂ ਨੇ, ਚਾਹੇ ਆਪ ਹੋਵੇ ਚਾਹੇ ਕਾਂਗਰਸ ਹੋਵੇ। ਕੱਲਾ ਕੱਲਾ ਤਾਂ ਇਹ ਹੋ ਸਕਦਾ ਵੀ ਆਪਣਾ ਕਾਂਗਰਸ ਪਾਰਟੀ ਲੈ ਜੇ, ਕਿਉਂ ਪਿੱਛੋਂ ਲੋਕ ਇਹੋ ਜਿਹੇ ਨੇ। ਪਿੱਛੇ ਤੁਸੀਂ ਸਿਮਰਨਜੀਤ ਮਾਨ ਦੇਖਿਆ ਸੰਗਰੂਰ ਤੋਂ, ਉਹ ਨਵੀਂ ਪਨੀਰੀ ਏ, ਮਤਲਬ ਲਲਾ ਲਲਾ ਕਰਕੇ ਅ, ਵੋਟਾਂ ਉਹਨਾਂ ਨੂੰ ਪਾਤੀਆਂ, ਹੁਣ ਉਹ ਪਛਤਾਉਂਦੇ ਨੇ। ਇਵੇਂ ਜਿਵੇਂ ਅਸੀਂ ਵੀ ਪਛਤਾਉਂਦੇ ਹਾਂ ਝਾੜੂ ਵਾਲਿਆਂ ਨੂੰ ਵੋਟਾਂ ਪਾ ਕੇ। ਆਮ ਆਦਮੀ ਆਮ ਆਦਮੀ, ਅਸੀਂ ਪਹਿਲਾਂ ਤੁਹਾਡਾ ਕਹਾਣਾ ਵੀ ਅਕਾਲੀ ਵੀ ਹੰਢਾਏ ਤੇ ਕਾਂਗਰਸੀ ਵੀ ਹੰਢਾਏ ਤੇ ਵੀ ਸ਼ਾਇਦ ਆਪ ਪਾਰਟੀ ਆ, ਗਰੀਬਾਂ ਦੀ ਪਾਰਟੀ ਆ, ਜ਼ਮੀਨ ਪੱਧਰ ਤੇ ਥੱਲੋਂ ਚੱਲੀ ਹੋਈ ਪਾਰਟੀ ਆ, ਪਰ ਇਹਦਾ ਵੀ ਸਾਨੂੰ ਕੋਈ ਬੈਨੀਫਿਟ ਨਹੀਂ ਹੈ ਜ਼ਿਆਦੇ। ਇਹ ਅ, ਜ- ਜਿਹੜੇ ਅਸੀਂ ਪੈਨਸ਼ਨ ਵਾਲੇ ਸਾਥੀ ਆ, ਸਾਥੀ ਸਾਰੇ ਖੜ੍ਹੇ ਨੇ, ਉਹ ਇਹਨਾਂ ਦਾ ਕੋਈ ਸਾਨੂੰ ਫਾਇਦਾ ਨਹੀਂ ਹੋਣਾ ਹੈ।
ਜੀ ਪੁੰਨਾਵਾਲ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਕਿਉਂ ਕਰਕੇ Punjab ਦੇ ਵਿੱਚ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ Punjab ਦੇ ਲੋਕਾਂ ਨੇ ਝੋਲੀ ਪਾਈਆਂ ਨੇ, ਕਿਤੇ ਨਾ ਕਿਤੇ ਕਾਂਗਰਸ ਆਪੋਜੀਸ਼ਨ ਦੇ ਵਿੱਚ ਆ, ਲਗਾਤਾਰ ਸ਼ਬਦੀ ਵਾਰ ਵੀ ਹੁੰਦੇ ਆਏ ਨੇ, ਭ੍ਰਿਸ਼ਟਾਚਾਰ ਦੇ ਕਾਂਗਰਸ ਦੇ ਉੱਤੇ ਵੀ ਆਰੋਪ ਲੱਗਦੇ ਆਏ ਨੇ, ਪਰ ਹੁਣ ਜਦੋਂ ਇਕੱਠੇ ਹੋਣਗੇ ਤੁਹਾਨੂੰ ਲੱਗਦਾ ਕਿ ਦੋਨੇ ਪਾਰਟੀਆਂ ਨੂੰ ਮਿਲ ਕੇ ਕੋਈ ਫਾਇਦਾ ਹੋਣ ਵਾਲਾ?
ਦੇਖੋ ਜੀ, ਮੈਂ ਤਾਂ ਕਹਿੰਦਾ ਨਹੀਂ ਵੀ ਫਾਇਦਾ ਹੋਣ ਵਾਲਾ, ਫਾਇਦਾ ਤਾਂ ਤਾਂ ਹੋਵੇ ਜੇ ਇਹ ਇਕੱਠੇ ਹੋਣ। ਇਕੱਠੇ ਤਾਂ ਇਹ ਹੈ ਹੀ ਨਹੀਂ। ਪਹਿਲਾਂ ਤਾਂ ਤੁਸੀਂ ਕਾਂਗਰਸ ਦੇ ਵਿੱਚ ਵੀ ਦੇਖ ਲਓ ਵੀ ਪਾਰਟੀ ਗਰੁੱਪਬਾਜ਼ੀ ਹੋਈ ਹੈ ਜਿਹੜੀ, ਉਹਦਾ ਇਹਨਾਂ ਨੂੰ ਕਿੰਨਾ ਨੁਕਸਾਨ ਹੋਣਾ ਹੈ। ਦੂਸਰਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਹੈ ਜਿਹੜੀ, ਆਮ ਆਦਮੀ ਪਾਰਟੀ ਤੋਂ ਮੁਲਾਜ਼ਮ ਵਰਗ ਤਾਂ ਪੂਰਾ ਦੁਖੀ ਹੈ, ਕਿਉਂਕਿ ਬਾਨਵੇਂ ਸੀਟਾਂ ਦੀ ਜਿਹੜੀ ਇਹਨਾਂ ਨੂੰ ਇੱਥੇ ਜਿੱਤ ਦਿੱਤੀ ਹੈ, ਉਹਦੇ ਵਿੱਚ ਮੇਰਾ ਖਿਆਲ ਹੈ ਵੀ ਨੱਬੇ ਪਚਾਨਵੇਂ ਪਰਸੈਂਟ ਮੁਲਾਜ਼ਮਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਪਰ ਉਹਨਾਂ ਨੇ ਉਹ ਇੱਕ ਵੀ ਉਹਨਾਂ ਨੇ ਵਾਅਦਾ ਪੂਰਾ ਨਹੀਂ ਕੀਤਾ। ਚਾਹੇ ਉਹ ਸਾਡੇ ਪੈਨਸ਼ਨ ਸਾਥੀਆਂ ਦਾ ਦੋ ਉਣਾਹਠ ਦਾ ਫਾਰਮੂਲਾ, ਚਾਹੇ ਸਾਡਾ ਡੀ ਏ ਦਾ ਬਕਾਇਆ ਪਿਆ ਸਾਰੇ ਦਾ ਸਾਰਾ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਰੁਪਈਆ ਪਿਆ, ਉਹ ਦੱਬੀ ਬੈਠੇ ਆ। ਸੈਂਟਰ ਆਪਣਾ ਛਿਆਲੀ ਪਰਸੈਂਟ 'ਤੇ ਚਲਾ ਗਿਆ ਅਤੇ ਸਾਨੂੰ ਹੁਣ ਐਤਕੀ ਚਾਰ ਪਰਸੈਂਟ ਆ, ਸਾਡਾ ਬਾਰਾਂ ਪਰਸੈਂਟ ਬਣਦਾ ਸੀ, ਉਹ ਦੱਬੀ ਬੈਠੇ ਆ। ਉਹ ਵੋਟ ਜੇ ਰਿਲਾਇੰਸ ਹੁੰਦਾ ਬਾਈ ਚਾਂਸ ਇਹ ਸੀਟ ਸਾਡੀ ਜਿੱਥੇ ਅਸੀਂ ਖੜ੍ਹੇ ਹਾਂ ਅੱਜ ਸੰਗਰੂਰ ਦੀ, ਜੇ ਇਹਨਾਂ ਦੇ ਹੱਕ ਦੇ ਵਿੱਚ ਆ ਜਾਂਦੀ ਆ, ਮੈਂ ਕਹਿੰਦਾ ਵੀ ਇਹ ਸੌ ਪਰਸੈਂਟ ਹਾਰਨਗੇ। ਮੈਂ ਕਹਿੰਦਾ ਵੀ
ਜੇਕਰ ਜੇਕਰ ਸਮਝੌਤਾ ਹੁੰਦਾ ਦੋਨੇ ਪਾਰਟੀਆਂ ਦਾ।
ਜੇ ਦੋਨਾਂ ਦਾ ਸਮਝੌਤਾ ਹੁੰਦਾ ਫਿਰ ਇਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਣਾ ਹੈਗਾ। ਮੈਂ ਤੈਨੂੰ ਦੱਸਦਾ ਵੀ ਠੀਕ ਹੈ, ਮੰਨ ਲਈਏ ਅਸੀਂ ਕਾਂਗਰਸ ਇਹਦਾ ਕਿਤੋਂ ਬੈਨੀਫਿਟ ਲੈ ਜਾਵੇ, ਇਹ ਨਹੀਂ ਮੈਂ ਕਹਿ ਸਕਦਾ, ਪਰ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ ਇਹਦੇ 'ਚ। ਹੋ ਸਕਦਾ ਵੀ ਜਿਹੜੀਆਂ ਖੇ ਖੇਤਰੀ ਪਾਰਟੀਆਂ ਨੇ ਉਹ ਇਹਦੇ ਵਿੱਚੋਂ ਫਾਇਦਾ ਬਾਜੀ ਮਾਰ ਜਾਣ। ਇਹ ਇਹ ਆਏਗਾ ਵੀ ਹੁਣ ਤਾਂ ਅਸੀਂ ਸਾਡਾ ਜਿਹੜਾ ਪ੍ਰੋਗਰਾਮ ਨੇ ਜਿਹੜੇ ਸਾਡੇ, ਅਸੀਂ ਇੰਨਾ ਮਤਲਬ ਮੁਲਾਜ਼ਮ ਵਰਗ ਹੈ ਇਹਨਾਂ 'ਤੇ ਇੰਨਾ ਦੁਖੀ ਹੈ ਵੀ ਹੁਣ ਇਹਨਾਂ ਦਾ ਘਰਾਂ ਦਾ ਵੀ ਘਿਰਾਓ ਅਸੀਂ ਜਿੰਨੇ ਵੀ ਐਮ ਐਲ ਏ ਇੱਥੇ ਸਾਡੇ ਚਾਰ ਪੰਜ ਨੇ ਸਾਡੇ, ਵਿੱਤ ਮੰਤਰੀ ਸਾਡਾ ਇੱਥੇ ਦਾ, ਮੁੱਖ ਮੰਤਰੀ ਸਾਡਾ ਇੱਥੇ ਦਾ, ਹਾਂਜੀ ਪੰਜ ਨੇਗੇ, ਪੰਜਾਂ ਦੇ ਘਰੇ ਇਹਨਾਂ ਦੇ ਜਿਹੜੇ ਘਰਾਂ ਦੇ ਘਿਰਾਓ ਅਸੀਂ ਕਰਾਂਗੇ। ਸਮੁੱਚਾ ਮੁਲਾਜ਼ਮ, ਸਮੁੱਚੇ ਪੈਨਸ਼ਨ ਸਾਥੀ, ਜਿੰਨਾ ਵੀ ਸਾਡਾ ਮੁਲਾਜ਼ਮ ਸਾਥੀ ਹੈ ਉਹ ਸਾਰੇ ਇਕੱਠੇ ਹੋ ਕੇ Punjab ਯੂਨਿਟੀ ਜਿਹੜੀ ਸਾਡੀ ਬਣੀ ਹੋਈ ਹੈਗੀ ਸੰਘਰਸ਼ ਕਮੇਟੀ, ਉਹਦੇ ਝੰਡੇ ਥੱਲੇ ਅਸੀਂ ਇਹਨਾਂ ਨੂੰ ਸਾਰਿਆਂ Punjab ਦੇ ਵਿੱਚ ਇਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ। ਜਿੰਨਾ ਚਿਰ ਇਹ ਸਾਡਾ ਜਿਹੜਾ ਪਿਛਲਾ ਬਕਾਇਆ, ਸਾਡਾ ਜਿਹੜਾ ਫਾਰਮੂਲਾ ਦੋ ਉਣਾਹਠ ਦਾ, ਪੈਨਸ਼ਨਾਂ ਦਾ ਅਤੇ ਠੇਕੇਦਾਰੀ ਸਿਸਟਮ ਜਿਹੜਾ ਲੈ ਕੇ ਆਏ ਆ, ਪੁਰਾਣੀ ਪੈਨਸ਼ਨ ਜਿਹੜੀ ਉਹ ਹੈ, ਉਹ ਜਿੰਨਾ ਚਿਰ ਸਾਡੀਆਂ ਜਾਇਜ਼ ਮੰਗਾਂ ਜਿਹੜੀਆਂ ਇਹ ਵੋਟਾਂ ਤੋਂ ਪਹਿਲਾਂ ਵਾਅਦਾ ਕਰਕੇ ਸਾਡੇ ਨਾਲ ਗਏ ਸੀਗੇ ਉਹ ਪੂਰਾ ਨਹੀਂ ਕਰਦੇ, ਅਤੇ ਓਨਾ ਚਿਰ ਅਸੀਂ ਇਹਨਾਂ ਨੂੰ ਉਹ ਕੀ ਕਿਹੜੀ ਸੀਟ ਕਹਿੰਦੇ ਵੀ ਇਹ ਤੇਰ੍ਹਾਂ ਦੀਆਂ ਤੇਰ੍ਹਾਂ ਕਹਿੰਦੇ ਆ, ਮੈਂ ਕਹਿੰਦਾ ਵੀ ਤੇਰ੍ਹਾਂ ਤੂਰਾਂ ਭੁੱਲ ਜਾਣ ਇਹ। ਜੇ ਇੱਕ ਦੋ ਦੀ ਵੀ ਆਸ ਰਹਿ ਜੇ ਤਾਂ ਮੈਂ ਉਹ ਉਹ ਵੀ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਉਹ ਵੀ ਨਹੀਂ ਇਹਨਾਂ ਨੂੰ ਮਿਲਣੀ ਹੈਗੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੇਕਰ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਜਾਂਦਾ ਤਾਂ Punjab ਦੇ ਵਿੱਚੋਂ ਕੋਈ ਵੀ ਇਹਨਾਂ ਨੂੰ ਸੀਟਾਂ ਮਿਲਣ ਦੀ ਆਸ ਨਹੀਂ, ਪਰ ਕਿਤੇ ਨਾ ਕਿਤੇ ਜੋ ਖੇਤਰੀ ਪਾਰਟੀ ਆ ਉਸ ਨੂੰ ਫਾਇਦਾ ਜ਼ਰੂਰ ਪਹੁੰਚ ਸਕਦਾ। ਕੀ ਨਾਮ ਹੈ ਸਰ?
ਮੇਰਾ ਨਾਮ ਜੀ ਗੁਰਜੰਟ ਸਿੰਘ ਸਾਰੋਂ।
ਸਰੋਂ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਜੇਕਰ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਗਠਬੰਧਨ ਹੋ ਜਾਂਦਾ ਲੋਕ ਸਭਾ ਚੋਣਾਂ ਨੂੰ ਲੈ ਕੇ, ਕਿਹੜੀ ਪਾਰਟੀ ਨੂੰ ਜ਼ਿਆਦਾ ਫਾਇਦਾ ਨਜ਼ਰ ਆਉਂਦਾ?
ਦੇਖੋ ਜੀ, ਜਿਹੜਾ ਗਠਬੰਧਨ ਇਹਨਾਂ ਦਾ, ਇਹ ਤਾਂ ਜਿਹੜੀ ਕਾਂਗਰਸ ਹੈ ਇਹਨੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ, ਹਰਮੰਦਰ ਸਾਹਿਬ ਤੇ ਹਮਲਾ, ਅਠੱਤੀ ਗੁਰਦੁਆਰਿਆਂ ਤੇ ਹਮਲਾ ਕੀਤਾ, ਸਿੱਖ ਪੰਥ ਦਾ ਇਹਨਾਂ ਨੇ ਘਾਣ ਕੀਤਾ। ਇਹ ਪਾਰਟੀ ਨੂੰ ਅਸੀਂ ਚਾਹੁੰਦੇ ਹੀ ਨਹੀਂ। ਜਿਹੜੀ ਆਪ ਪਾਰਟੀ ਹੈ ਹੁਣ ਇਹ ਭ੍ਰਿਸ਼ਟ ਪਾਰਟੀ ਹੋ ਚੁੱਕੀ ਹੈ, ਮੁਲਾਜ਼ਮਾਂ ਦੇ ਹੱਕਾਂ ਤੇ ਡਾਕਾ ਮਾਰ ਲਿਆ। ਭਾਈ ਸਾਹਿਬ ਨੇ ਜਿਵੇਂ ਦੱਸਿਆ, ਸਾਡੇ ਹੱਕ ਸਾਰੇ ਦੱਬੀ ਬੈਠੇ ਨੇ। ਬਾਰਾਂ ਪਰਸੈਂਟ ਡੀ ਏ, ਸਾਨੂੰ ਚਾਰ ਪਰਸੈਂਟ ਡੀ ਏ ਦੇ ਰਹੇ ਨੇ, ਸਾਨੂੰ ਬਾਰਾਂ ਪਰਸੈਂਟ ਦੇਣ।
ਨਾਟ ਵਾਲਾ ਸਾਡਾ ਫਾਰਮੂਲਾ ਲਾਗੂ ਕਰਨ, ਜਿੰਨਾ ਬਕਾਇਆ ਸਾਡਾ ਦੇਣ। ਜਿੱਥੇ ਆ ਗਈ ਸ਼੍ਰੋਮਣੀ ਅਕਾਲੀ ਦਲ ਦੀ ਗੱਲ, ਜਿੰਨੇ ਪੇ ਕਮਿਸ਼ਨ ਦਿੱਤੇ ਆ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਸਾਡਾ ਇੱਕ ਪੇ ਕਮਿਸ਼ਨ ਤੇ ਕਾਂਗਰਸ ਨੇ ਅਧੂਰਾ ਕਰਕੇ ਦਿੱਤਾ। ਇਸ ਕਰਕੇ ਅਸੀਂ ਕਾਂਗਰਸ ਨੂੰ ਗੱਠਜੋੜ ਨੂੰ ਨਕਾਰਦੇ ਹਾਂ। ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ, ਲੋਕ ਹਿੱਤੀ ਸਰਕਾਰ ਹੈ, ਗਰੀਬਾਂ ਦੇ ਹਿੱਤਾਂ ਦੀ ਸਰਕਾਰ ਹੈ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਜੋ ਇਹਨਾਂ ਦੇ ਪੇ ਕਮਿਸ਼ਨ ਦਿੱਤੇ ਨੇ, ਪਰ ਉੱਥੇ ਹੀ ਸ਼ਰਮਾ ਜੀ ਗੱਲ ਫਿਰ ਉੱਥੇ ਆਉਂਦੀ ਹੈ, ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਆ Punjab ਦੇ ਵਿੱਚ, ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਵੀ ਕਾਂਗਰਸ ਦੇ ਉੱਤੇ ਸ਼ਬਦੀ ਵਾਰ ਕਰਦੇ ਨਜ਼ਰ ਆਉਂਦੇ ਸੀ, ਪਰ ਹੁਣ ਵੀ ਉਹਨਾਂ ਦੇ ਕਈ ਆਗੂ ਜੇਲ੍ਹ ਦੇ ਵਿੱਚ ਨੇ, ਕਈ ਜੇਲ੍ਹ ਦੇ ਵਿੱਚੋਂ ਬਾਹਰ ਆ ਚੁੱਕੇ ਨੇ, ਪਰ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕੀ ਲੱਗਦਾ ਕਿ ਕਾਂਗਰਸ ਤੇ ਝਾੜੂ ਨੂੰ ਮਿਲ ਕੇ ਕੋਈ ਫਾਇਦਾ ਹੋਣ ਵਾਲਾ?
ਇਹ ਸੱਚ ਮੈਂ ਬੇਨਤੀ ਇਹ ਕਰਨਾ ਚਾਹੁੰਦਾ, ਜਿੱਥੇ ਤੱਕ ਕਾਂਗਰਸ ਦੇ ਆਦਮੀ ਦਾ ਜੇਲ੍ਹ 'ਚ ਹੋਣਾ ਜਾਂ ਕਰਪਸ਼ਨ ਦੇ ਐਲੀਗੇਸ਼ਨ ਲੱਗਣਾ, ਇਹ ਸਰਕਾਰਾਂ ਦੀ ਆਪਣੀ ਉੱਥੇ ਪ੍ਰਬੰਧ ਹੈ, ਲੋਕਾਂ ਨਾਲ ਤਾਂ ਸੰਬੰਧ ਹੈ। ਇਹ ਸਰਕਾਰਾਂ ਦੇ ਅਲਾਇੰਸ ਦੇ ਨਾਲ ਸਿਰਫ ਇੱਕੋ ਇੱਕ ਟੀਚਾ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਜਿਹੜੀ ਸੈਂਟਰ ਦੀ ਗੌਰਮੈਂਟ ਹੈ ਉਹ ਸੂਬੇ ਦੀਆਂ ਸਰਕਾਰਾਂ ਨੂੰ ਡਾਊਨ ਡਾਊਨ ਕਰ ਰਹੀ ਹੈ ਔਰ ਉਹਨਾਂ ਨੂੰ ਖਰਾਬ ਕਰ ਰਹੀ ਹੈ, ਉਹਨਾਂ ਦੀ ਲੋਕਾਂ ਦੀ ਮਦਦ ਨਹੀਂ ਕਰ ਰਹੀ। ਇਸ ਕਰਕੇ ਉਹਦੀ ਤਬਦੀਲੀ ਅਸੀਂ ਚਾਹੁੰਦੇ ਹਾਂ। ਉਹ ਕਿਵੇਂ ਤਬਦੀਲੀ ਹੋ ਸਕੂਗੀ? ਉਹ ਅਲਾਇੰਸ ਨਾਲ ਹੋ ਸਕਦੀ ਹੈ। ਉਦਾਹਰਨ ਦੇ ਤੌਰ ਤੇ ਮੰਨ ਲਓ ਜ਼ਿਲ੍ਹਾ ਸੰਗਰੂਰ ਦੇ ਵਿੱਚ ਸੰਗਰੂਰ ਦੀ ਪਾਰਲੀਮੈਂਟ ਸੀਟ ਹੈ, ਇਹ ਕਿਸੇ ਇੱਕ ਪਾਰਟੀ ਕਾਂਗਰਸ ਜਾਂ ਉਹਨਾਂ ਦੇ ਹਿੱਕ 'ਚ ਆ ਜਾਂਦੀ ਆ, ਕਾ ਪਾਰਟੀਆਂ ਦੂਜੇ ਚੋਣ ਲੜਨਗੀਆਂ। ਇਹਨਾਂ ਦੇ ਵਿੱਚੋਂ ਅਸੀਂ ਇਹ ਦੇਖਾਂਗੇ ਵੀ ਇੱਥੇ ਉਮੀਦਵਾਰ ਆਮ ਆਦਮੀ ਦਾ ਪਾਰਟੀ ਖੜ੍ਹਾ, ਦੂਜੇ ਬਰਨਾਲੇ ਜਾਂ ਫਿਰ ਕੋਈ ਕਾਂਗਰਸ ਦਾ ਖੜ੍ਹਾ, ਅਲਾਇੰਸ ਦਾ ਹੈਗਾ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਆਮ ਆਦਮੀ ਪਾਰਟੀ ਹੈ ਉਸ ਨੇ ਮੁਲਾਜ਼ਮ ਤੇ ਪੈਨਸ਼ਨਾਂ ਦੀਆਂ ਸਾਡੀਆਂ ਮੰਗਾਂ ਦੇ ਪ੍ਰਤੀ ਕੋਈ ਬੜੀ ਲਾਪਰਵਾਹੀ ਵਰਤ ਕੇ ਸਾਡੇ ਨਾਲ ਧੱਕਾ ਕੀਤਾ ਹੋਇਆ, ਉਹਦਾ ਖਾਤਰ ਅਸੀਂ ਰੋਸ ਕਰ ਸਕਦੇ ਹਾਂ। ਉਹਦੇ ਪ੍ਰਤੀ ਅਸੀਂ ਸਰਕਾਰ ਨੂੰ ਕਹਿ ਸਕਦੇ ਹਾਂ ਵੀ ਸਾਡੀਆਂ ਤੁਸੀਂ ਕਮਿਟੀ ਦੀਆਂ ਗੱਲਾਂ ਕੀਤੀਆਂ, ਪ੍ਰਵਾਨ ਨਹੀਂ ਕੀਤੀਆਂ, ਅਸੀਂ ਤੁਹਾਡੇ ਖਿਲਾਫ ਹਾਂ। ਲੇਕਿਨ ਸਾਡਾ ਉਹ ਟੀਚਾ ਜਾਂ ਪਾਰਲੀਮੈਂਟ ਦਾ ਉਹ ਤਬਦੀਲੀ ਲਿਆ ਕੇ ਲੋਕਾਂ ਨੂੰ ਰੁਜ਼ਗਾਰ ਦਿਵਾਉਣ ਦਾ, ਮਹਿੰਗਾਈ ਨੂੰ ਰੋਕਣ ਦਾ, ਜਾਂ ਲੋਕਾਂ ਦੇ ਨਾਲ ਧੱਕੇ ਹੋ ਰਹੇ ਨੇ ਉਹਨਾਂ ਨੂੰ ਰੋਕਣ ਦਾ, ਉਹ ਹੱਲ ਇਹੀ ਹੈ ਵੀ ਇਹ ਅਲਾਇੰਸ ਨੂੰ ਜਿਤਾਉਣਾ ਅਤੀ ਜ਼ਰੂਰੀ ਹੋ ਗਿਆ।
ਯਾਨੀ ਕਿ ਭੁੱਲ ਜਾਓਗੇ ਜਿਹੜਾ ਕੁਛ ਹੋਇਆ ਤੁਹਾਡੇ ਨਾਲ, ਜੋ ਤੁਸੀਂ ਗੱਲਾਂ ਕਰ ਰਹੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਨੂੰ ਮੁਲਾਜ਼ਮਾਂ ਨੂੰ ਕੁਝ ਵੀ ਨਹੀਂ ਦਿੱਤਾ, ਪੈਨਸ਼ਨਾਂ ਨੂੰ ਕੁਝ ਵੀ ਨਹੀਂ ਦਿੱਤਾ, ਯਾਨੀ ਕਿ ਜਦੋਂ ਰਿਲਾਇੰਸ ਹੋ ਜਾਂਦਾ ਤਾਂ ਭੁੱਲ ਜਾਓਗੇ।
ਹਾਂਜੀ ਹਾਂ ਹਾਂ, ਅਸੀਂ ਉਸ ਨੂੰ ਕੋਸ਼ਿਸ਼ ਕਰਾਂਗੇ ਵੀ ਫਿਰ ਅਗਲੇ ਆਉਣ ਵਾਲੇ ਸਮੇਂ 'ਚ ਲੜਾਈ ਲੜ ਕੇ ਇਸੇ ਮੌਜੂਦਾ ਸਰਕਾਰ ਨੂੰ ਮਨਾਵਾਂਗੇ, ਤੇਰੀ ਕਮਿਟਮੈਂਟ ਕੀਤੀ ਪੂਰੀ ਕਰ, ਅਸੀਂ ਫਿਰ ਦੁਬਾਰਾ ਤੁਹਾਡੀ ਮਦਦ ਕੀਤੀ ਹੈ। ਲੇਕਿਨ ਸੈਂਟਰ ਤੇ ਤਬਦੀਲੀ ਲਿਆਉਣੀ ਇੱਥੇ ਜ਼ਰੂਰੀ ਹੈ।
ਜੀ ਕੀ ਨਾਮ ਹੈ ਸਰ?
ਰਜਿੰਦਰ ਕੁਮਾਰ ਜੀ।
ਰਜਿੰਦਰ ਜੀ, ਕਿਸ ਤਰ੍ਹਾਂ ਵੇਖਦੇ ਹੋ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦਾ ਗਠਬੰਧਨ ਹੋਣ ਜਾ ਰਿਹਾ ਲੋਕ ਸਭਾ ਨੂੰ ਲੈ ਕੇ, ਕਿੰਨਾ ਕੁ ਨੁਕਸਾਨ ਤੇ ਕਿਹਨੂੰ ਫਾਇਦਾ ਹੋਣ ਜਾ ਰਿਹਾ?
ਇਹ ਜੀ ਨੁਕਸਾਨ ਤਾਂ ਜੀ ਆਮ ਆਦਮੀ ਨੂੰ ਜ਼ਿਆਦਾ ਜੀ, ਆਮ ਆਦਮੀ ਪਾਰਟੀ ਨੂੰ ਨੁਕਸਾਨ ਜ਼ਿਆਦਾ ਜੀ, ਲੋਕਾਂ ਨੇ ਵਿਸ਼ਵਾਸ ਨਾਲ ਇਹ ਜਿਤਾਈ ਸੀ ਵੀ ਇਹ ਸੁੱਚੇ ਮੁਲਾਜ਼ਮਾਂ ਨੇ, ਪੈਨਸ਼ਨਰ ਵੀ ਇਹ ਸਾਡੀਆਂ ਮੰਗਾਂ ਮੰਨਣਗੇ, ਵੀ ਇਹ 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 ਗੱਲ ਤੇ ਪੂਰ ਉਤਰੇ ਨਹੀਂ ਇਹ। ਇਸ ਵਾਸਤੇ ਜੋ ਮੁਲਾਜ਼ਮ ਨੇ ਚਾਹੇ ਪੈਨਸ਼ਨਰ ਨੇ, ਉਹ ਜੀ ਇਹਨਾਂ ਦਾ ਹੁਣ ਜੋ ਹਿਸਾਬ ਕਿਤਾਬ ਬੈਲਟ ਬੈਲਟ ਰਾਹੀਂ ਜਾਂ ਵੋਟ ਰਾਹੀਂ ਉਹਦਾ ਹਿਸਾਬ ਕਰਾਂਗੇ ਜੀ। ਇਹਨਾਂ ਦਾ ਬੈਲਟ ਨਾਲ ਦੇਖਾਂਗੇ ਇਹਨਾਂ ਨੂੰ ਵੀ ਅਸੀਂ ਆਪਣੇ ਚੋਣ ਮਤ ਦਾ ਅਧਿਕਾਰ ਵਰਤੋਂ ਕਰਦੇ ਹੋਏ ਇਹਨਾਂ ਨੂੰ ਹਰਾਵਾਂਗੇ, ਆਮ ਆਦਮੀ ਪਾਰਟੀ ਨੂੰ।
ਨਹੀਂ, ਜੇਕਰ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗਠਬੰਧਨ ਹੋ ਜਾਂਦਾ, ਜੇ ਕਾਂਗਰਸ ਅਲੱਗ ਲੜਦੀ ਹੈ, ਆਮ ਆਦਮੀ ਪਾਰਟੀ ਅਲੱਗ ਲੜਦੀ ਹੈ, ਦੋਨਾਂ ਨੂੰ ਕਿਆ ਫਾਇਦਾ ਕਿ ਨੁਕਸਾਨ ਆ?
ਹਾਂਜੀ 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 ਦੋਵਾਂ ਨੂੰ ਜੀ, ਜੇ ਇਕੱਠੇ ਦੋਵੇਂ ਨੁਕਸਾਨ ਆ ਦੋਵਾਂ ਨੂੰ ਜੀ, ਕਿਉਂਕਿ ਨਾ ਤਾਂ ਕਾਂਗਰਸ ਮੁਲਾਜ਼ਮ ਦੇ ਹੱਕ 'ਚ ਆ, ਨਾ ਆਮ ਆਦਮੀ ਪਾਰਟੀ ਹੱਕ 'ਚ ਆ। ਇਹ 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 ਮਗੇ ਵਿਸ਼ਵਾਸ ਉੱਪਰ ਉਤਰੇ ਨਹੀਂ, ਜਿਵੇਂ ਅਸੀਂ ਲੈ ਕੇ ਆਏ ਸੀ ਮੁਲਾਜ਼ਮ, ਪੈਨਸ਼ਨਰ, ਹੋਰ ਪਬਲਿਕ, ਉਹਦੇ ਉਤਰੇ ਨਹੀਂ, ਉਸ ਪੂਰਨ ਉਤਰੇ ਜੀ।
ਜੀ ਬਿਲਕੁਲ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦਾ ਆਗਾਜ਼ ਹੋਣ ਵਾਲਾ, ਪਰ ਉਸ ਤੋਂ ਪਹਿਲਾਂ ਸੰਗਰੂਰ ਦੀ ਜਨਤਾ ਦਾ ਮੂਡ ਕੀ ਆ ਇਹ ਤੁਹਾਨੂੰ ਸੁਣਾਇਆ। ਪਰ ਉਹਨਾਂ ਦਾ ਕਹਿਣਾ ਕਿ ਜੇਕਰ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਜਾਂ ਫਿਰ ਕਾਂਗਰਸ ਦਾ ਗਠਬੰਧਨ ਹੋ ਜਾਂਦਾ, ਗੱਠਜੋੜ ਹੋ ਜਾਂਦਾ, ਮਿਲ ਕੇ ਚੋਣਾਂ ਲੜਦੇ ਨੇ, ਤਾਂ ਇਸ ਦਾ ਵੱਡਾ ਫਾਇਦਾ ਕਿਤੇ ਨਾ ਕਿਤੇ ਖੇਤਰੀਆਂ ਪਾਰਟੀਆਂ ਨੂੰ ਹੋ ਸਕਦਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।